ਸੋ ਗਾਇਕ Diljit Dosanjh ਦੀ ਵੈਨਿਊ ਵਾਲੀ ਥਾਂ, ਯਾਨੀ ਕਿ ਜਿੱਥੇ ਕਨਸਰਟ ਹੋਣਾ ਹੈ, ਉਸ ਥਾਂ ਤੇ ਯਾਨੀ ਕਿ ਪੀਏਯੂ ਦੇ ਵਿੱਚ ਪ੍ਰਬੰਧਕ ਅਤੇ ਪੁਲਿਸ ਅਧਿਕਾਰੀ ਪਹੁੰਚੇ ਨੇ। ਇਸ ਮੌਕੇ ਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਦੱਸ ਦਈਏ ਕਿ ਏਡੀਸੀਪੀ ਨੇ ਕਿਹਾ, 30 ਤੋਂ 40 ਹਜ਼ਾਰ ਬੰਦੇ ਦੀ ਗੈਦਰਿੰਗ ਹੋ ਸਕਦੀ ਹੈ। ਰੂਟ ਪਲਾਨ ਬਾਰੇ ਵੀ ਇਸ ਮੌਕੇ ਤੇ ਗੱਲਬਾਤ ਕੀਤੀ ਗਈ ਹੈ। ਸੋ ਮਸ਼ਹੂਰ ਬਾਲੀਵੁੱਡ ਅਦਾਕਾਰ Diljit Dosanjh ਦਾ 31 ਦਸੰਬਰ ਨੂੰ one of the most awaited concert ਹੈ ਜਿਹੜਾ, ਦਿਲੂਮੀਨਾਟੀ ਟੂਰ ਹੈ ਜਿਹੜਾ, ਲੁਧਿਆਣਾ ਦੇ ਪੀਏਯੂ ਦੇ ਵਿੱਚ ਹੋਣ ਜਾ ਰਿਹਾ ਹੈ, ਜਿਹਦੀਆਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਉਧਰ ਮੁੰਬਈ ਤੋਂ IT ਨੇ ਪੁਲਿਸ ਦੇ ਅਧਿਕਾਰੀਆਂ ਨਾਲ ਇਸ ਸਬੰਧ ਵਿੱਚ ਗੱਲਬਾਤ ਕੀਤੀ ਹੈ। ਉਧਰ ਤਿਆਰੀਆਂ ਵੀ ਜਾਰੀ ਨੇ। ਇੱਥੇ ਇਹ ਵੀ ਦੱਸ ਦਈਏ ਕਿ 31 ਦਸੰਬਰ ਨੂੰ ਹੋਣ ਵਾਲੇ ਸ਼ੋਅ ਦੌਰਾਨ 30 ਤੋਂ 40 ਹਜ਼ਾਰ ਲੋਕਾਂ ਦੇ ਇਕੱਠ ਦੀ ਹੈ ਜਿਹੜੀ ਉਮੀਦ ਲਗਾਈ ਜਾ ਰਹੀ ਹੈ। ਲੋਕਾਂ ਦੇ ਲਈ ਪਾਰਕਿੰਗ ਦੇ ਖਾਸ ਪ੍ਰਬੰਧ ਕੀਤੇ ਗਏ ਨੇ। ਇਸ ਸਬੰਧ ਵਿੱਚ ਲੁਧਿਆਣਾ ਦੇ ਏਡੀਸੀਪੀ ਰਮਨਦੀਪ ਸਿੰਘ ਭੁੱਲਰ ਨੇ ਜਾਣਕਾਰੀ ਸਾਂਝੀ ਕੀਤੀ ਹੈ।
ਸਰ, ਕਿਹੜੀ ਜਗ੍ਹਾ ਤੇ Diljit Dosanjh ਦਾ ਸ਼ੋਅ ਹੋ ਰਿਹਾ ਔਰ ਕਿਸ ਤਰੀਕੇ ਦੀਆਂ ਤਿਆਰੀਆਂ?
ਵੈਨਿਊ ਤੇ ਖੜੇ ਆ ਜੀ। ਸਿਕਿਉਰਿਟੀ ਪੁਆਇੰਟ ਆਫ ਇਸ ਸ਼ੋਅ ਜਿਹੜਾ ਹੈਗਾ ਆ, ਹਰ ਪਾਸਿਓਂ ਸਿਕਿਉਰਿਟੀ ਪੁਆਇੰਟ ਆਫ View ਦੇ ਨਾਲ ਫੂਲ ਪ੍ਰੂਫ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਸਰ, ਕਿੰਨੇ ਕੁ ਸੁਰੱਖਿਆ ਕਰਮੀ ਤੈਨਾਤ ਰਹਿਣਗੇ, ਕਿਸ ਤਰੀਕੇ ਦੇ ਨਾਲ ਤਿਆਰੀਆਂ ਨੇ?
ਹਜੇ ਸੁਰੱਖਿਆ ਕਰਮੀਆਂ ਸੰਬੰਧੀ ਜਿਹੜੀ ਹਜੇ ਅਸੈਸਮੈਂਟ ਕੀਤੀ ਜਾ ਰਹੀ ਹੈ, ਫੋਰਸ ਦੀ ਰਿਕੁਆਇਰਮੈਂਟ ਹਜੇ ਡਿਸਾਈਡ ਕੀਤੀ ਜਾ ਰਹੀ ਹੈ। ਆਰਗੇਨਾਈਜ਼ਰਸ ਨਾਲ ਇੱਥੇ ਮੀਟਿੰਗ ਕੀਤੀ ਗਈ ਹੈਗੀ ਆ। ਮੇਰੇ ਨਾਲ ਇੱਥੇ ਐਸਐਚਓ ਪੀਏਯੂ ਤੇ ਏਪੈਕਸ ਸਿਕਿਉਰਿਟੀਜ਼ ਤੋਂ ਹਾਰਡੀ ਲੁਧਿਆਣਾ ਜੀ ਨਾਲ ਆਏ ਨੇ ਤੇ ਇਹਨਾਂ ਦੇ ਆਰਗੇਨਾਈਜ਼ਰਸ ਦੇ ਨਾਲ ਅਸੀਂ ਹੁਣ ਵਿਚਾਰ ਵਟਾਂਦਰਾ ਇਸੇ ਚੀਜ਼ ਤੇ ਕਰਦੇ ਪਏ ਸੀਗੇ ਵੀ ਵੈਨਿਊ ਦੀਆਂ ਜਿਹੜੀਆਂ ਇਨਲੈਟਸ, ਆਊਟਲੈਟਸ ਕਿੱਧਰ ਰੱਖਣੀਆਂ ਆਪਾਂ, ਪਾਰਕਿੰਗਸ ਕਿੱਥੇ ਕਰਾਂਗੇ ਤੇ ਕਰਾਊਡ ਨੂੰ ਕਿੱਦਾਂ ਸਟੈਗਰਡ ਵੇ ਦੇ ਨਾਲ ਅੰਦਰ ਐਂਟਰ ਕਰਾਵਾਂਗੇ, ਜਿਹਦੇ ਨਾਲ ਜਿਹੜੇ ਇਹਨਾਂ ਦੀ ਆਡੀਅੰਸ ਹੈਗੀ ਆ ਉਹ ਸਮੂਥਲੀ ਐਂਟਰ ਕਰ ਸਕੇ, ਐਗਜ਼ਿਟ ਕਰ ਸਕੇ ਤੇ ਜਿਹੜੀ ਆਮ ਪਬਲਿਕ ਆ ਜਿਹੜੀ ਬਾਹਰ, ਉਹਨਾਂ ਨੂੰ ਘੱਟ ਤੋਂ ਘੱਟ ਇਨਕਨਵੀਨੀਅੰਸ ਫੇਸ ਕਰਨੀ ਪਵੇ, ਕਿਉਂਕਿ 31st ਦੀ ਨਾਈਟ ਹੋਏਗੀ। ਨਾ ਸਿਰਫ ਇਸ ਵੈਨਿਊ ਦੇ ਉੱਤੇ, ਸਮੁੱਚੇ ਸ਼ਹਿਰ ਲੁਧਿਆਣਾ ਦੇ ਵਿੱਚ ਲੋਕ ਪਾਰਟੀ ਕਰਨਗੇ ਤੇ ਸੈਲੀਬ੍ਰੇਟ ਕਰਨਗੇ। ਸੋ ਕਿਸੇ ਦੀ ਵੀ ਸੈਲੀਬ੍ਰੇਸ਼ਨ ਦੇ ਰੰਗ ਦੇ ਵਿੱਚ ਭੰਗ ਨਾ ਪਵੇ, ਲੋਕ smoothly inside the venue, outside the venue ਆਪਣਾ ਚੰਗੀ ਤਰ੍ਹਾਂ ਅਗਰ ਮੂਵਮੈਂਟ ਕਰ ਸਕਣ। ਸਾਡੀ ਇਹੀ ਕੋਸ਼ਿਸ਼ ਹੈਗੀ ਹੈ ਵੀ ਸਾਰਾ ਚੀਜ਼ ਸਮੂਥਲੀ ਤੇ ਹੈਸਲ ਫ੍ਰੀ ਹੋ ਜਾਵੇ।
ਸਰ, ਕਿੰਨੀ ਕੁ ਗੈਦਰਿੰਗ ਦੀ ਆਸ਼ੰਕਾ ਕੁਝ ਕੋਈ ਸਾਹਮਣੇ ਆਈਡੀਆ?
ਆਈਡੀਆ ਜੀ ਐਜ਼ ਸੱਚ ਤਾਂ ਕੋਈ ਨਹੀਂ ਹੈਗਾ, ਬਟ ਪ੍ਰੀਲਿਮਿਨਰੀ ਜੋ ਅਸੈਸਮੈਂਟ ਕੀਤੀ ਜਾ ਰਹੀ ਹੈਗੀ ਹੈ ਵੈਨਿਊ ਦੀ ਕਪੈਸਿਟੀ ਦੇ ਹਿਸਾਬ ਨਾਲ, ਤਾਂ 30-40,000 ਦੀ ਅਸੈਸਮੈਂਟ ਤਾਂ ਹੈ ਇਸ ਵੈਨਿਊ ਦੀ। ਬਾਕੀ ਐਗਜ਼ੈਕਟ ਤਾਂ ਜੀ ਆਰਗੇਨਾਈਜ਼ਰਸ ਨੂੰ ਪਤਾ ਵੀ ਉਹਨਾਂ ਨੇ ਟਿਕਟਸ ਕਿੰਨੀਆਂ ਸੇਲ ਤੇ ਲਾਈਆਂ ਨੇ।
ਸਰ, ਇਸ ਤੋਂ ਇਲਾਵਾ ਗੱਲ ਕਰੀਏ, ਕੀ ਅਪੀਲ ਹੈਗੀ ਹੈ, ਕਿਉਂਕਿ ਖਾਸ ਕਰ ਪਾਰਕਿੰਗ ਦੀ ਕਾਫੀ ਸਮੱਸਿਆ ਰਹਿੰਦੀ ਹੈ, ਨੌਜਵਾਨ ਹੁੱਲੜਬਾਜ਼ੀ ਕਰਦੇ ਨੇ।
ਅਪੀਲ ਜੀ, ਜਿਹੜਾ ਤਾਂ ਵੈਨਿਊ ਤੇ ਆਡੀਅੰਸ ਅਟੈਂਡ ਕਰਨ ਆ ਰਹੀ ਹੈ, ਅਪੀਲ ਉਹਨਾਂ ਨੂੰ ਇਹ ਹੈ ਕਿ ਉਹਨਾਂ ਨੂੰ ਡੈਜ਼ਿਗਨੇਟਿਡ ਪਾਰਕਿੰਗ ਪੁਆਇੰਟਸ ਉਹਨਾਂ ਨੂੰ ਦੱਸੇ ਜਾਣਗੇ, ਜਿਹੜੀ ਵੀ ਉਹਨਾਂ ਨੇ ਟਿਕਟਸ ਬਾਈ ਕੀਤੀਆਂ ਉਹਦੇ ਅਕੋਰਡਿੰਗਲੀ, ਕਿ ਸਪੋਜ਼ ਸਿਲਵਰ ਵਾਲੇ ਦੀ XYZ parking space ਹੋਏਗੀ, ਗੋਲਡ ਵਾਲੇ ਦੀ ਅਲੱਗ ਹੋਏਗੀ। ਇਸ ਸਿਮਿਲਰਲੀ ਉਹਨਾਂ ਨੂੰ ਰੂਟਸ ਡਿਫਾਈਨ ਕਰਕੇ ਦੱਸੇ ਜਾਣਗੇ। ਤੇ ਮੇਰੀ ਅਪੀਲ ਇਹੀ ਹੈ ਕਿ ਆਪਣੇ ਡੈਜ਼ਿਗਨੇਟਿਡ ਰੂਟਸ ਤੇ ਮੂਵਮੈਂਟ ਕਰਨ, ਡੈਜ਼ਿਗਨੇਟਿਡ ਜਿਹੜੇ ਉਹਨਾਂ ਦੇ ਐਂਟਰੀ ਗੇਟਸ ਨੇ ਉੱਥੋਂ ਐਂਟਰ ਕਰਨ, ਡੈਜ਼ਿਗਨੇਟਿਡ ਪਾਰਕਿੰਗ ਸਪੇਸਿਸ ਦੇ ਉੱਤੇ ਜਾ ਕੇ ਗੱਡੀਆਂ ਪਾਰਕ ਕਰਨ, ਤਾਂ ਜੋ ਉਹਨਾਂ ਨੂੰ ਆਪਣੇ ਆਪ 'ਚ ਵੀ ਕਨਫਿਊਜ਼ਨ ਨਾ ਹੋਵੇ। ਇਸ ਚੀਜ਼ ਲਈ ਥੋੜ੍ਹਾ ਜਿਹਾ ਐਡਵਾਂਸ ਵਿੱਚ ਲੋਕਾਂ ਨੂੰ ਪਤਾ ਹੀ ਹੈ, ਲੁਧਿਆਣਾ ਵਾਸੀਆਂ ਨੂੰ ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਾਰੇ ਗੇਟ ਨੰਬਰਸ ਬਾਰੇ ਪਤਾ ਹੈ। ਜਿਹੜੇ ਲੋਕ ਬਾਹਰੋਂ ਆਉਣਗੇ, ਉਹ ਥੋੜ੍ਹਾ ਪੁੱਛ ਪੜਤਾਲ ਕਰਕੇ ਆਉਣਗੇ ਤਾਂ ਉਹਨਾਂ ਲਈ ਸੌਖਾ ਰਹੇਗਾ।
ਲੱਗਦਾ ਸਰ, ਕੋਈ ਰੂਟ ਪਲਾਨ ਵੀ ਕੁਝ ਲੱਗਦਾ ਹੈ?
ਡੈਫੀਨੇਟਲੀ ਜੀ, ਰੂਟ ਪਲਾਨਸ ਵੀ ਹੋਣਗੇ ਸਾਡੇ ਕੋਲ, ਡਾਇਵਰਜਨਸ ਵੀ ਲਗਾਈਆਂ ਜਾਣਗੀਆਂ। ਮੈਂ ਇਹੀ ਪਹਿਲਾਂ ਕਹਿ ਚੁੱਕਿਆ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਆਮ ਲੋਕਾਂ ਨੂੰ ਜਿਹੜਾ ਪਬਲਿਕ ਜਿਹੜੀ ਕਿਸੇ ਵੀ ਤਰੀਕੇ ਦੀ ਕੋਈ ਵੀ ਇਨਕਨਵੀਨੀਅੰਸ ਨਾ ਹੋਵੇ, ਚਾਹੇ ਜਿਹੜਾ ਇੱਥੇ ਜਿਹੜਾ ਸ਼ੋਅ ਦੇਖਣ ਆ ਰਿਹਾ, ਚਾਹੇ ਕੋਈ ਬੰਦਾ ਜਿਹੜਾ ਬਾਹਰ ਆਮ ਤੌਰ ਤੇ ਵੀ ਮੂਵਮੈਂਟ ਕਰ ਰਿਹਾ, ਕਿਉਂਕਿ 31st ਦੀ ਨਾਈਟ ਨਾਰਮਲੀ ਖਾਸ ਕਰਕੇ ਲੁਧਿਆਣਾ ਵਾਸੀਆਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੁੰਦੀ ਹੈਗੀ ਆ। ਹਰ ਇੱਕ ਬੰਦਾ ਆਪਣੇ ਪਰਿਵਾਰ ਦੇ ਨਾਲ ਬਾਹਰ ਸੈਲੀਬ੍ਰੇਟ ਕਰਨ ਜਾਂਦਾ ਹੈ, ਤਾਂ ਹਰ ਇੱਕ ਤਰ੍ਹਾਂ ਦਾ ਜਿਹੜਾ ਆਮ ਖਾਸ ਨਾਗਰਿਕ ਆ ਜਿਹੜਾ ਉਹ ਨਵਾਂ ਸਾਲ ਆਪਣੇ ਪਰਿਵਾਰ ਦੇ ਨਾਲ ਖੁਸ਼ੀਆਂ ਖੇੜਿਆਂ ਦੇ ਨਾਲ ਮਨਾਵੇ, ਸਾਡੀ ਕੋਸ਼ਿਸ਼ ਇਹੀ ਰਹੇਗੀ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।